ਕਈ ਬੰਦਿਆਂ ਦੇ ਨਾ ਦੇਖਣ ਵਾਲੀ ਹੁੰਦੀ ਆ ਬਈ ਟੌਰ ਕੱਢੀ ਵੀ ਆਪਦੀ, ਤੇ ਟਰੱਕ ਦਾ ਉਹਨਾਂ ਨੇ ਕੀਤਾ ਹੋਇਆ ਹੁੰਦਾ ਬੁਰਾ ਹਾਲ। ਆਉਂਦਾ ਨਾ ਸਾਰਾ ਕੁਝ ਥੱਲੇ। ਤੇਜ਼ ਹੀ ਗਿਆ, ਪਾਣੀ ਘੱਟ ਪਾਇਆ ਮੈਂ ਥੋੜਾ ਜਿਹਾ, ਮੈਨੂੰ ਲੱਗ ਰਿਹਾ। ਇਹ ਤੇ ਨਾ ਇਹ ਮਾਰ ਕੇ ਬਾਹਲਾ ਟਾਈਮ ਛੱਡਣ ਦਾ ਨਹੀਂ ਇਹਨੂੰ ਫਾਇਦਾ, ਨਹੀਂ ਨਾ ਇਹਦੇ ਵਿੱਚੋਂ ਕਾਲਸ ਜੀ ਨਿਕਲ ਆਉਂਦੀ ਆ ਰਿਮ। ਇਹ ਬਾਹਲਾ ਹਰਿੱਕੇ ਵਾਰੇ ਨਹੀਂ ਮਾਰਨਾ ਚਾਹੀਦਾ ਵੀ ਹਰਿੱਕੇ ਗੇੜੇ ਹੀ ਇਹਦੇ ਨਾਲ ਟਰੱਕ ਵਾਸ਼ ਕਰੀ ਜਾਓ। ਥੋੜਾ ਜਿਹਾ ਇਹਦਾ ਚੱਕਰ ਕੀ ਚੱਲਦਾ ਨਾ, ਭਾਰਾ ਜ਼ਿਆਦੇ ਆ, ਐ ਸੋਪ ਸਾਫ ਮਾਰਨ ਨੂੰ। ਅੰਦਰ ਚਾਰ ਟਰੱਕ ਲੱਗੇ ਵੇ, ਦੋ ਵੇ ਆ, ਇੱਕ ਇੱਕ ਟਰੱਕ ਲੱਗਿਆ ਹੋਇਆ ਦੋਨੇ ਸਾਈਡਾਂ ਤੇ। ਸਪੋਰਟ ਸਾਰੇ ਜਣੇ ਦੱਬ ਕੇ ਚੈਨਲ ਕਰ ਲਿਆ ਕਰੋ ਸਬਸਕ੍ਰਾਈਬ ਆਪਣਾ YouTube ਤੇ, ਤੇ ਨਾਲੇ ਕਰ ਲਓ Facebook ਤੇ ਫੋਲੋ। ਟਰੱਕ ਵਾਸ਼ ਕਹਿੰਦੇ ਵੇ ਨੰਬਰ ਦੋ, ਤੇ ਆਪਾਂ ਵੀ ਗਏ ਆ ਪਹੁੰਚ ਕਹਿੰਦੇ। ਘਰ ਵਾਲੋ ਪਹਿਲਾਂ ਚੱਲਦਾ ਨਹੀਂ ਸੀ ਇਹ, ਹੁਣ ਚੱਲ ਪਿਆ ਤਾਂ ਇੰਨਾ ਕੁ ਬਿਜੀ ਆ, ਚਾਰ ਟਰੱਕ ਆਲਰੇਡੀ ਉਹਦੇ 'ਚ ਖੜੇ ਆ, ਤੇ ਉਸ ਤੋਂ ਬਾਅਦ ਆਪਣੀ ਵਾਰੀ ਆਊ। ਤੇ ਆਹ ਦੇਖੋ ਸਮਾਨ ਜਿਹੜਾ ਧੋਣ ਵਾਲਾ, ਤੇ ਬਾਕੀ ਆ ਪਾਣੀ ਪੂਣੀ ਮੈਂ ਚੱਕ ਹੀ ਲਿਆਈ ਕੰਮ ਤੇ ਜਾਣ ਵਾਲਾ। ਮੈਂ ਕਿਹਾ ਅੱਜ ਹੀ ਸੈੱਟ ਕਰਕੇ ਰੱਖ ਜੰਨੇ ਆ ਦੋ ਕੇਸ, ਤੇ ਕਿਉਂ ਖਲਿਆਰਾ ਪਿਆ ਹੋਇਆ ਸਾਰਾ ਸੈੱਟ ਕਰਦਾ ਹੁਣ, ਕਿਉਂਕਿ ਕੁਛ ਤਾਂ ਧੋਣ ਵਾਲਾ ਹੀ ਲੈ ਆਇਆ ਨਾ ਸਮਾਨ ਚੱਕ ਕੇ, ਸ਼ੈਂਪੂ ਸ਼ੈਂਪੂ। ਐ ਨਾ ਬੇ ਬਿਜੀ ਆ, ਮੈਂ ਚੱਲ ਉਹਨੇ ਆਪਾਂ ਹੀ ਆਪ ਦਾ ਕੰਮ ਕਰ ਲਗੇ, ਬਾਹਰੋਂ ਤਾਂ ਫੇਰ ਧੋਣੇ, ਪਹਿਲਾਂ ਅੰਦਰੋਂ ਮੈਂ ਕਿਹਾ ਨਾਲੇ ਉਹਨੇ ਖੜੇ ਖੜੇ ਆ ਸਾਫ਼ ਹੀ ਕਰ ਦਗੇ। ਮੈਂ ਆਹ ਵਾਲੇ ਵਾਈਪਸ ਇਹ ਮਾਰਦਾ ਹੁੰਦਾ, ਅੱਗੇ ਵੀ ਦਿਖਾਇਆ ਆਹ ਵਾਲੇ ਮਾੜਾ ਜਿਹਾ ਨਾ ਇਹ ਤੇ ਨਾਲ ਆ ਸਪਰੇਅ ਨਾਲ ਪਾਣੀ ਛਿੜਕ ਲਓ, ਇਹ ਚ ਪਾਣੀ ਹੁੰਦਾ, ਬੋਤਲ ਵਾਲਾ ਪਾਣੀ ਪਾਇਆ ਹੋਇਆ ਹੁੰਦਾ ਇਹ ਚ, ਨਾਲ ਤਾਂ ਜੇ ਕਈ ਵਾਰੀ ਨੀਂਦ ਨੂੰਦ ਆਉਂਦੀ ਆ ਮੂੰਹ ਧੋਣਾ ਉਹਦੇ ਵਾਸਤੇ ਵਧੀਆ ਹਨਾ, ਤੇ ਨਾਲੇ ਮੈਂ ਇਹਦੇ ਨਾਲ ਮਾੜੇ ਮੋਟੇ ਭਾਂਡੇ ਧੋਣੇ ਆ ਬਾਈ, ਵਧੀਆ ਇਹਦੇ ਨਾਲ ਧੋਤੇ ਜਾਂਦੇ, ਜ਼ਿਆਦਾ ਪਾਣੀ ਨਹੀਂ ਡੋਲਦਾ। ਮੰਨ ਲਓ ਕਈ ਵਾਰੀ ਖੜੇ ਉਹ ਜਿਹੇ ਥਾਂ ਤੇ ਆ ਪਾਰਕਿੰਗ ਪੂਰਕਿੰਗ 'ਚ ਵੀ ਆਪਾਂ ਡੋਲ ਵੀ ਨਹੀਂ ਸਕਦੇ ਹੁੰਦੇ ਨਾ ਜ਼ਿਆਦਾ ਪਾਣੀ, ਇਹਦੇ ਨਾਲ ਵਧੀਆ ਧੋ ਦੋ, ਮੁੜ ਕੇ ਮਾਰ ਦੋ ਟਿਸ਼ੂ ਪੇਪਰ ਵਿੱਚ। ਹਜੇ ਬੇ ਨਾ ਅੰਦਰ ਚਾਰ ਟਰੱਕ ਲੱਗੇ ਵੇ, ਦੋ ਵੇ ਆ, ਇੱਕ ਇੱਕ ਟਰੱਕ ਲੱਗਿਆ ਹੋਇਆ ਦੋਨੇ ਸਾਈਡਾਂ ਤੇ। ਮੈਂ ਚੱਲ ਉਹਨੇ ਆਪਾਂ ਆਹੀ ਸਾਫ਼ ਕਰ ਲਗੇ। ਇਹ ਨਾ ਅਸਲ 'ਚ ਹੁਣ ਮੇਰੀ ਪਾਲਸ਼ ਮਾਰੀ ਵੀ ਸੀ ਉੱਤੇ ਤੁਹਾਡੇ ਸਾਹਮਣੇ, ਇਹ ਥੋੜੇ ਦਿਨਾਂ ਬਾਅਦ ਬਾਅਦ ਇਹਨੂੰ ਕਰਦੇ ਰਹੋ ਫੇਰ ਸਹੀ ਰਹਿੰਦਾ, ਨਹੀਂ ਉਹ ਰੇਤਾ ਬਹੁਤ ਖਿੱਚਦੀ ਹੈ ਪਾਲਸ਼। ਆਹ ਦੇਖਾ ਵਧੀਆ ਨਾ, ਇਹ ਜਦ ਮਾੜਾ ਜਿਹਾ ਪਾਣੀ ਮਾਰ ਲਿਆ ਤੇ, ਤੇ ਨਾਲੇ ਕੰਮ ਵਧੀਆ ਕਰਦਾ ਮੁੜ ਕੇ।
ਉਹੀ ਗੱਲ ਆ, ਘਰ ਨਾਲੋਂ ਆਪਾਂ ਜ਼ਿਆਦਾ ਟਾਈਮ, ਜਿਹੜੇ ਬੰਦੇ ਟਰੱਕ ਚਲਾਉਂਦੇ ਆ ਨਾ, ਉਹ ਟਰੱਕ 'ਚ ਜ਼ਿਆਦਾ ਟਾਈਮ ਰਹਿੰਦੇ ਆਪਾਂ ਘਰ ਨਾਲੋਂ। ਸਗੋਂ ਘਰੇ ਬੰਦਾ ਉਨਾ ਟਾਈਮ ਨਹੀਂ ਰਹਿੰਦਾ ਹੈਗਾ। ਤੇ ਇੱਥੇ ਹੀ ਸੌਣਾ ਆਪਾਂ, ਇੱਥੇ ਹੀ ਰੋਟੀ ਖਾਣੀ ਆ। ਤੇ ਇਹਨੂੰ ਥੋੜਾ ਜਿਹਾ ਨਾ ਸਾਫ਼ ਕਰਕੇ ਰੱਖਿਆ ਕਰੋ ਵਧੀਆ, ਉਹਨੇ ਕਮਾਈ 'ਚ ਬਰਕਤ ਪੈਂਦੀ ਹੈ ਯਾਰ। ਰੋਜੀ ਰੋਟੀ ਆ, ਮੁੱਕਦੀ ਮੁੱਕਦੀ ਗੱਲ ਆ ਨਾ, ਆਪਣਾ ਘਰ-ਬਾਰ ਚੱਲਦਾ ਇਹਦੇ ਤੋਂ, ਜ਼ਰੂਰੀ ਆ। ਨਾਲੇ ਦੇਖਣ ਵਾਲੇ ਨੂੰ ਸੋਹਣਾ ਲੱਗਦਾ, ਨਾਲੇ ਆਪ ਨੂੰ ਚੀਜ਼ ਸਾਫ਼ ਆ। ਨਹੀਂ ਤਾਂ ਸਾਲਾ ਐਵੇਂ ਕਿਵੇਂ ਕਹਿੰਦੇ ਨੇ, ਕੁੱਤਾ ਹੀ ਪੂਛ ਮਾਰ ਕੇ ਬਹਿੰਦਾ। ਤੇ ਪਰ ਆਪਣੇ ਕਈ ਬੰਦੇ ਹੈਗੇ ਬਈ, ਏਡਾ ਏਡਾ ਕੁ ਗੰਦ ਪਾਇਆ ਹੋਇਆ ਹੁੰਦਾ ਨਾ ਟਰੱਕਾਂ 'ਚ, ਗੱਲ ਹੀ ਛੱਡ ਦੇ। ਹੁਣ ਨਹੀਂ ਬਾਰੀ ਆਪਾਂ ਚਟਨੀ ਥੋੜਾ ਪਰ ਸਾਫ਼ ਕਰਕੇ ਰੱਖੀ ਦੀ ਆ। ਖੁੱਲਿਆ ਤਾਂ ਨਹੀਂ ਕੋਈ ਬੇ। ਮੈਂ ਬਾਈਆਂ ਨੂੰ ਪੁੱਛ ਕੇ ਆਇਆ, ਬਾਈ ਕਹਿੰਦੇ ਪੰਦਰਾਂ ਕੁ ਮਿੰਟ ਲੱਗਦੇ ਆ। ਹੁਣ ਦੇਖੋ ਪੰਦਰਾਂ 'ਚ ਹੀ ਸਰ ਜੂ ਕੇ ਜ਼ਿਆਦਾ ਲੱਗੇਂਗੇ। ਕਿਹੜਾ ਮੋਟਾ ਮੋਟਾ ਜਿਹਾ ਸਾਫ਼ ਕਰ ਦਿੰਨੇ ਆ, ਬਾਹਲਾ ਡੀਪਲੀ ਤਾਂ ਆਪਾਂ ਜਿੱਦੇ ਕਿਤੇ ਕਿਤੇ ਖੜੇ ਹੋਏ ਨਾ ਕੰਮ ਤੇ, ਉਦੋਂ ਪਹਿਲੀ ਗੱਲ ਤਾਂ ਲੋੜ ਵੀ ਨਹੀਂ ਪੈਣੀ ਜਿੰਨਾ ਕੁ ਮੈਂ ਕਰ ਦਿੰਨਾ। ਫਿਰ ਵੀ ਜੇ ਲੋੜ ਪਈ ਤਾਂ ਉਦੋਂ ਕਰ ਦਾਂਗੇ। ਕਿਹੜਾ ਹੁਣ ਮੈਨੂੰ ਇਹ ਉਧਰੋਂ ਬੇ ਵੀ ਨਾ ਖੁੱਲ ਜੇ ਵੀ ਮੈਂ ਇੱਧਰ ਵੱਡਾ ਛੇੜਾ ਛੇੜ ਲਾਂ। ਚਲੋ ਟਿਸ਼ੂ ਬਚ ਗਿਆ, ਪਾਲਿਸ਼ ਇਸ ਵਾਰੀ ਰਹਿਣ ਦਿੰਨੇ ਕੇਰਾਂ ਹਜੇ। ਲੈ ਵੀ ਮੁੰਡੇ ਨੇ ਧੋ ਲਿਆ ਟਰੱਕ ਤੇ ਬੈਕ ਹੀ ਕੱਢ ਲੂਗਾ ਤੇ ਆਪਾਂ ਲਾ ਲਾਂਗੇ, ਕਿਉਂਕਿ ਮੂਹਰਲੇ ਉਹਨਾਂ ਟਾਈਮ ਲੱਗਦਾ। ਮੈਂ ਉਹਨੂੰ ਬਾਈ ਨੂੰ ਕਹਿ ਕੇ ਆਇਆ ਸੀ, ਮੈਂ ਕਿਹਾ ਵੀ ਨਾਲ ਤਾਂ ਸੋਨੂੰ ਕਾਹਲੀ ਹੋਊ ਨਾ, ਵੀ ਉਹਦੀ ਵੇਟ ਨਾ ਕਰੀ ਜਾਇਓ। ਬਾਈ ਕਹਿੰਦਾ ਜੀ ਓਕੇ ਆ। ਆਉਣ ਦੇ, ਆਉਣ ਦੇ ਬਾਈ, ਆਉਣ ਦੇ। ਦੋ ਟਰੱਕ ਇੱਕ ਸਾਈਡ ਲੱਗਦੇ ਆ ਹਨਾ ਬਿਨਾਂ ਟ੍ਰੇਲਰ ਤੋਂ, ਤੇ ਦੋ ਇੱਕ ਸਾਈਡ। ਬਾਈ ਦੇ ਮੂਹਰੇ ਇੱਕ ਰਹਿ ਗਿਆ। ਆ ਦੀ ਗੇਅਰ ਚ ਗਾੜੀ। ਬਾਈ ਕਹਿੰਦਾ Pind Winnipeg ਤੋਂ ਪੜ੍ਹ ਕੇ, ਮੈਂ ਕਿਹਾ ਫਿਰ ਸਬਸਕ੍ਰਾਈਬ ਵੀ ਕਰ ਲਓ ਲੱਗਦੇ ਹੱਥ। ਇਹ ਚ ਨਾ ਬਾਈ ਕਹਿੰਦਾ ਪ੍ਰੋਬਲਮ ਆ, ਕਦੇ ਕਦੇ ਚੱਲਦਾ ਨਹੀਂਗਾ। ਮੈਂ ਕਿਹਾ ਚੱਲ ਉਹਨੇ ਸਮਾਨ ਉਹ ਕੱਢਦੇ ਆ, ਫਿਰ ਉਹ ਅੱਗੇ ਕਰ ਲਾਂਗੇ ਉਹਦੀ ਥਾਂ ਤੇ। ਬਾਈ ਵੀ ਲੱਗਿਆ ਪਿਆ ਜੋਰਾਂ ਸ਼ੋਰਾਂ ਨਾਲ, ਉਹਨੇ ਚੱਲ ਸਮਾਨ ਸਮੂਨ ਇਕੱਠਾ ਕਰ ਲਗੇ। ਜਿਹੜਾ ਬਰੂਮ ਵਾਲਾ ਡੰਡਾ ਨੀ, ਇਹ ਤੋਂ ਆਪਾਂ ਬਹੁਤ ਕੰਮ ਲਈਦੇ ਆ, ਤੇ ਪਰ ਇਹਦੀ ਚੂੜੀ ਸਹੀ ਹੋਵੇ ਇਸ ਵਾਰੀ।
ਨਾਲੇ ਤਾਂ ਇਹਦੇ ਨਾਲ ਬਰੂਮ ਲਾਈਦਾ ਜਿਹੜਾ ਉੱਧਰ ਟੁੱਟ ਗਿਆ ਸੀਗਾ ਆਹ ਵਾਲਾ, ਤੇ ਡਾਲਰ ਸਟੋਰ ਤੋਂ ਲਿਆਂਦਾ ਸੀ। ਤੇ ਨਾਲੇ ਟਰੱਕ ਧੋਣ ਵੇਲੇ ਆ ਮੈਂ ਬਰੱਸ਼ ਆਪਦਾ ਰੱਖਦਾ ਹੁੰਦਾ, ਹੁੰਦੇ ਤਾਂ ਇਹਨਾਂ ਦੇ ਵੀ ਆ, ਪਰ ਇਹਦੇ ਨਾਲ ਨਾ ਪੈਪ ਕਸੀ ਕਰਕੇ ਵੀ ਇਹ ਚ ਸੋਪ ਆਉਂਦੀ ਆ ਤੇ ਬਾਈ ਇਹ ਬਾਹਾਂ ਦੁਖਣ ਲਾ ਆਉਂਦੇ ਆ। ਬਾਕੀ ਆਪਾਂ ਸੋਪ ਵੀ ਆਪਦੀ ਵਰਤਦੇ ਆ। ਵਾਹ ਪ੍ਰਮਾਤਮਾ ਭਲੀ ਕਰੇ ਤੇ ਇਹ ਚ ਕਸਿਆ ਜਾਵੇ, ਚੂੜੀ ਦਾ ਨਾ ਫਰਕ ਹੋਵੇ। ਅੱਗੇ ਵਾਲਾ ਤਾਂ ਕਸਿਆ ਜਾਂਦਾ ਸੀ। ਹੋ ਗਿਆ ਕੰਮ ਉਹੀ ਕਿ ਨਹੀਂ? ਕਸਿਆ ਗਿਆ, ਉਹ ਕਸਿਆ ਗਿਆ। ਹਾਂ, ਮੈਂ ਵੀ ਆਪਣਾ ਸਮਾਨ ਨਾਲ ਤਿਆਰ ਆ। ਇੱਕ ਤਾਂ ਆਹ ਸੀ ਸਪਰੇ, ਇਹਨੂੰ ਵੀ ਕੱਢ ਕੇ ਕਰਮਾਂ ਵਾਲੀ ਨੂੰ। ਪਹਿਲਾਂ ਮੈਂ ਇਹ ਛਿੜਕ ਦਿੰਦਾ ਹੁੰਦਾ ਹਨਾ, ਤੇ ਮੁੜ ਕੇ ਨਾ ਇਹਦੇ 'ਚ ਪਾਇਆ ਹੋਇਆ ਹੈਗਾ ਉਹ ਆਪਣਾ ਹੁੰਦਾ ਜਿਹੜਾ ਮੱਛਰ ਮੁੱਛਰ ਪੱਟਣਾ ਜਿਹੜਾ, ਇਹ ਕੱਲਾ ਆਪਾਂ ਨਾ ਐਲੂਮੀਨੀਅਮ ਤੇ ਹੀ ਮਾਰਨਾ ਹੁੰਦਾ ਆ, ਇਹਨੂੰ ਹੋਰ ਨਹੀਂ ਗਏ ਤੇ ਤੇ ਕੱਲੇ ਆਈ ਆ ਨਾ ਬਾਈ ਤੇ ਮਾਰ ਦੇਣਾ ਤੇ ਕੱਲਾ ਪਾਣੀ ਮਾਰਨਾ, ਕੋਈ ਰਗੜਨਾ ਨਹੀਂ, ਕੁਛ ਨਹੀਂ ਕਰਨਾ। ਇਹਨੇ ਦੇਖਿਓ ਤੁਸੀਂ ਐ ਬਣਾ ਦੇਣੀ ਆ ਗੱਲ, ਨਾਲ ਹੀ ਬਾਲੇ ਮਰਵਾਉਣ ਲਾ ਦੂ ਇਹਦੇ। ਕਿਉਂ ਨਾਲ ਹੀ ਉੱਠ ਖੜਿਆ ਨਾ ਮੱਛ। ਮੈਂ ਇਹਨੂੰ ਬਾਹਰ ਰੱਖ ਲਗੇ। ਸੋਪ ਮੈਂ ਆਹ ਵਾਲੀ ਵਰਤਦਾ ਹੁੰਨਾ ਆਹ, ਬਾਕੀ ਸਮਾਨ ਪਿਆ ਹੀ ਹੈ। ਅੰਦਰੋਂ ਨਾ ਚੇਂਜ ਮਿਲ ਜਾਂਦੀ ਹੈ, ਜੇ ਤਾਂ ਕੈਸ਼ ਦਿੰਨੇ ਆ ਤਾਂ ਆਹੀ ਮਿਲ ਜਾਂਦੇ ਆ ਡਾਲਰ ਹੀ, ਤੇ ਨਹੀਂ ਜੇ ਤੁਸੀਂ ਕਾਰਡ ਤੋਂ ਲੈਣੇ ਆ ਮੰਨ ਲਓ ਆਹ ਹਨਾ, ਕਿਉਂਕਿ ਇਹਦੇ 'ਚ ਟੋਕ ਆਹੀ ਪੈਂਦੇ ਆ ਕਿ ਕੋਇਨ ਹੀ, ਜਾਂ ਇਹਨਾਂ ਦੇ ਕੋਇਨ ਹੁੰਦੇ ਆਗੇ, ਉਹਨੂੰ ਖਣੀ ਕੀ ਕਹਿੰਦੇ ਹੁੰਦੇ ਆ ਯਾਰ ਹਨਾ, ਲੂਨੀ ਕੇ ਕੀ ਖਣੀ ਕਹਿੰਦੇ ਹੁੰਦੇ, ਕੋਇਨ ਹੁੰਦੇ ਆ ਲਾ ਲਓ, ਉਹ ਦੇ ਦਿੰਦੇ ਹੁੰਦੇ ਆ ਜੇ ਤੁਸੀਂ ਊਂ ਲੈਣੇ ਆ ਮੰਨ ਲਓ ਕਾਰਡ ਵਗੈਰਾ ਤੋਂ, ਵੀ ਆਪਾਂ ਟੈਕਸ ਵਗੈਰਾ 'ਚ ਪਾਉਣੇ ਆ। ਇਹ 'ਚ ਦੋ ਡਾਲਰ ਵੀ ਪੈ ਜਾਂਦੇ ਆ, ਦੋਵਾਂ ਦਾ ਢਾਲਾ ਵੀ ਪੈ ਜਾਂਦਾ, ਇੱਕ ਇੱਕ ਦਾ ਵੀ ਪੈ ਜਾਂਦਾ। ਜੇ ਇੱਕ ਇੱਕ ਦੇ ਇਕੱਠੇ ਦੋ ਪਾਉਣੇ ਆ ਤਾਂ ਉਹ ਵੀ ਪੈ ਜਾਂਦੇ ਆ। ਮੈਂ ਇਹਨਾਂ ਨੂੰ ਇੱਥੇ ਰੱਖ ਦਿੰਦੇ ਆ, ਵੀਹ ਵੀਹਾਂ ਦੀ ਲੈ ਕੇ ਆਇਆ, ਦੇਖੋ ਕਿੰਨੇ ਲੱਗਦੇ ਆ। ਮੇਰੇ ਹਿਸਾਬ ਨਾਲ ਲੱਗਣੇ ਤਾਂ ਥੋੜੇ ਹੀ ਆ। ਆ ਦੇਖੋ ਇਹਦੇ 'ਚ ਪਾ ਦੇਣਾ ਇੱਥੇ ਡਾਲਰ। ਤੇ ਆ ਹੁਣ ਆਪਣਾ ਰੇਨ ਤੇ ਕੀਤਾ ਪਿਆ ਹੈਗਾ, ਇੱਥੋਂ ਰੇਨ ਤੇ ਕੀਤਾ ਹੋਇਆ ਸਾਰਾ ਕੁਝ, ਸੋਪ ਵੀ ਆ ਹਨਾ, ਸਾਰਾ ਕੁਝ, ਬਰੱਸ਼ ਆ। ਜੇ ਇੱਥੇ ਕਰਤਾ ਤਾਂ ਆ ਜਿਹੜਾ ਬਰੱਸ਼ ਆ ਹਨਾ, ਇਹਦੇ 'ਚ ਸੋਪ ਆਊਗੀ। ਪਹਿਲਾਂ ਨਾ ਮੈਂ ਆਹ ਲਾਉਣਾ ਹੁੰਦਾ, ਨਾਲੇ ਤਾਂ ਇਹ ਤੇ ਕੀ ਐਕਸਟਰਾ ਪਾਣੀ ਵੱਜ ਜਾਂਦਾ ਬਾਅਦ 'ਚ। ਇਹ ਤੇ ਮੋਟਾ ਮੋਟਾ ਜਿਹਾ ਮਾਰ ਕੇ ਫੁਹਾਰਾ ਇਹਦਾ ਬਾ ਉੱਤੋਂ ਦੀ ਕੱਲਾ ਪਾਣੀ ਮਾਰ ਦੇ ਤੇ ਉਹਦੇ ਨਾਲ ਹੀ ਗੱਲ ਬਣ ਜਾਣੀ ਇਹਦੀ। ਇਹਦੀ ਨਾ ਤੁਹਾਨੂੰ ਘਰੇ ਪਈ ਆ ਬਾਲਟੀ ਵੱਡੀ, ਉਹਦੀ ਫੋਟੋ ਦਿਖਾ ਦੂੰਗਾ ਵੀ ਕਿਹੜਾ ਹੁੰਦਾ ਹੈ, ਐਲੂਮੀਨੀਅਮ ਹੁੰਦਾ ਹੈਗਾ ਬ੍ਰਾਈਟਨਰ, ਕੀ ਕਹਿੰਦੇ ਇਹਨੂੰ ਕਣੀ। ਦੇਖੋ ਨਾਲ ਦੀ ਨਾਲ ਉਬਲਣ ਜੇ ਲੱਗ ਗਿਆ ਨਾ, ਬਾਹਲਾ ਨਹੀਂ ਇਹ ਮਾਰਨ ਦੀ ਲੋੜ। ਇੱਕ ਸ਼ੀਸ਼ਾ ਸ਼ੂਸ਼ਾ ਬਚਾ ਲੇ ਜੇ ਤੁਹਾਡਾ ਨਿਰਾ ਪਾਇਆ ਪਿਆ, ਜੇ ਤਾਂ ਇਹ ਪਾਣੀ ਪਾਇਆ ਪਿਆ ਉਹਦਾ ਤਾਂ ਕੋਈ ਚੱਕਰ ਨਹੀਂ ਹੁੰਦਾ ਐਡਾ, ਬਸ ਨਿਰਾ ਨਾ ਮਾਰਿਓ ਤੇ ਨਾ ਹੀ ਪੇਂਟ ਤੇ ਮਾਰੇ ਇਹਨੂੰ। ਮੱਛਰ ਤਾਂ ਲਾ ਦੂਗਾ ਪੇਂਟ ਤੋਂ ਵੀ, ਪਰ ਪੇਂਟ ਹੌਲੀ ਹੌਲੀ ਇਹਦੇ ਨਾਲ ਖਰਾਬ ਹੋ ਸਕਦਾ, ਕਿਉਂਕਿ ਯਾਰ ਤੁਸੀਂ ਆਪ ਦੇਖੋ ਐਡਾ ਡੇਂਜਰ ਆ। ਹੁਣ ਆਪਾਂ ਇਹ ਤਾਂ ਕੁਛ ਨਹੀਂ ਕਰਦੇ, ਇਹਨੂੰ ਐ ਇਕੱਲਾ ਪਾਣੀ ਮਾਰਨਾ ਤੇ ਉਹਨੇ ਵੀ ਨਹੀਂ ਕੁਛ ਛੱਡਣਾ, ਤੇ ਕਿੱਡਾ ਡੇਂਜਰ ਹੋਊਗਾ।
ਰਿਮ ਤੇ ਮੰਨ ਲਓ ਇੱਧਰਲੇ ਤੇ ਇਹ ਤੇ ਨਾ ਇਹ ਮਾਰ ਕੇ ਬਾਹਲਾ ਟਾਈਮ ਛੱਡਣ ਦਾ ਨਹੀਂ ਇਹਨੂੰ ਫਾਇਦਾ ਨਹੀਂ ਨਾ, ਇਹਦੇ ਵਿੱਚੋਂ ਕਾਲਸ ਜੀ ਨਿਕਲ ਆਉਂਦੀ ਆ, ਰਿਮ ਵੀ ਜੰਮ ਕੇ ਆਂਦਾ। ਬਾਈ ਐਂਡ ਤੇ ਮਾਰਦਾ ਹੁੰਨਾ ਵੀ ਨਾਲ ਦੀ ਨਾਲ ਪਾਣੀ ਵੱਜ ਜੇ ਇੱਥੇ ਜਿਹੜਾ। ਇੱਕ ਵਾਰੀ ਨਾ ਇਹਨਾਂ ਨੂੰ ਉਹ ਕਰ ਦਾਂਗੇ ਯਾਰ, ਕੱਲਾ ਇਹ ਤੇ ਬ੍ਰਸ਼ ਮਾਰ ਦਿੰਦਾ ਹੁੰਦਾ ਕਿਉਂਕਿ ਆਹ ਵਿੱਚੋਂ ਉਹ ਆ ਥੋੜਾ ਜਿਹਾ ਵਧੀਆ ਚਮਕ ਜੂ ਇਹਦੇ ਨਾਲ। ਲੈ ਲੈਂਦਾ ਨਾ ਨਿਕਲਿਆ ਨਵਾਂ ਬੰਪਰ। ਇੱਕ ਵਾਰੀ ਨਾ ਪਾਣੀ ਇਹ ਨਾਲ ਗਿੱਲਾ ਜਿਹਾ ਕਰਤਾ ਟਰੱਕ ਵੀ ਉਹ ਤੋਂ ਗਰਦਾ ਜਿਹਾ ਲੈ ਜੇ। ਬਾ ਹੁਣ ਆਹ ਮਾਰ ਦਿੰਨੇ ਆ ਮੋਟਾ ਮੋਟਾ ਜਿਹਾ ਤੇ ਬਾ ਇਸ ਤੋਂ ਬਾਅਦ ਉਹ ਬੁਰਸ਼ ਨਾਲ ਸ਼ੈਂਪੂ ਮਾਰ ਦਾਂਗੇ। ਬਾ ਫੁਹਾਰਾ ਹੀ ਮਾਰਨਾ ਕੱਲਾ, ਇਹਦਾ ਬਾਹਲਾ ਨਹੀਂ, ਇਹਨੇ ਦਾਗ ਹੀ ਲਾਉਣੇ ਹੁੰਦੇ ਆ। ਬਾ ਇਹ ਬਾਹਲਾ ਹਰਿੱਕੇ ਵਾਰੀ ਨਹੀਂ ਮਾਰਨਾ ਚਾਹੀਦਾ ਵੀ ਹਰਿੱਕੇ ਗੇੜੇ ਹੀ ਇਹਦੇ ਨਾਲ ਟਰੱਕ ਵਾਸ਼ ਕਰੀ ਜਾਓ। ਕਹਿੰਦੇ ਆ ਪੇਂਟ ਪੂੰਟ ਨੂੰ ਨਾ ਪ੍ਰੋਬਲਮ ਹੁੰਦਾ ਵੀ, ਐਵੇਂ ਕਹਿੰਦਾ ਕਨਫਰਮ ਮੈਨੂੰ ਵੀ ਨਹੀਂ। ਬਾਹ ਮੋਟਾ ਮੋਟਾ ਮਾਰਦਾ, ਤਾਂ ਘੱਟ ਮਾਰਨਾ ਪਿਆ, ਇੱਕ ਤਾਂ ਆਪਣਾ ਪਾਣੀ ਮਾਰਿਆ ਹੋਇਆ ਸੀ ਨਾ ਉਹਦੇ ਕਰਕੇ। ਬਾ ਉਹਨੇ ਅੱਠ ਜੋ ਇੱਕ ਇੱਧਰ ਸਾਈਡ ਤੇ ਮਾਰ ਦਿੰਨੇ ਆ। ਇਹ ਬੈਕ ਸਾਈਡ ਤੋਂ ਨਾ ਮੈਂ ਜਾਣ ਕੇ ਸਟਾਰਟ ਕਰਦਾ ਹੁੰਨਾ, ਕਿਉਂਕਿ ਇਹ ਨਾ ਜਦੋਂ ਆਪਾਂ ਇਹ ਇਹ ਤੇ ਪਾਣੀ ਮਾਰਦੇ ਆ, ਮੰਨ ਲਓ ਸਾਫ਼ ਕਰਦੇ ਆ, ਫਿਰ ਸਾਈਡਾਂ ਵਾਲੇ ਤੇ ਪੈ ਜਾਂਦਾ ਉਹ, ਜੇ ਪਹਿਲਾਂ ਵਾਸ਼ ਕਰ ਲਈਏ ਦੁਬਾਰੇ ਕਰਨਾ ਪੈਂਦਾ, ਤਾਂ ਕਰਕੇ ਆਪਾਂ ਪਹਿਲਾਂ ਹੀ ਇਹ ਤੇ ਆਹ ਕਰਤਾ। ਆਹ ਦੇਖ ਸ਼ੈਂਪੂ ਆਪਣਾ ਇਹ ਚ ਪਾਇਆ ਹੋਇਆ। ਆਹ ਜਿਹੜਾ ਬੁਰਸ਼ ਆ ਨਾ, ਇਹ ਫਰੇਟ ਲਾਈਨਰ ਤੋਂ ਹੀ ਲਿਆਇਆ ਸੀ ਮੈਂ, ਜਿਹੜਾ ਇਹ ਚ ਮੂਹਰੇ ਕਸਿਆ, ਮਹਿੰਗਾ ਬਹੁਤ ਆ, ਤੇ ਕਣੀ ਪੰਜਾਹ ਕੇ ਪਚਵੰਜਾ ਦਾ ਦਿੱਤਾ ਸੀ ਮੈਨੂੰ, ਬਹੁਤ ਟਾਈਮ ਹੋ ਗਿਆ ਇਹਨੂੰ ਲਿਆਂਦੇ ਨੂੰ। ਅਸਲ ਕੰਮ ਤਾਂ ਉਹਨੇ ਕੀਤਾ ਗਾ ਜਿਹੜਾ ਇਹ ਤੋਂ ਪਹਿਲਾਂ ਫੁਹਾਰਾ ਨਹੀਂ ਮਾਰਿਆ, ਉਹਨੇ ਪੱਟਦਾ ਇਹ ਸਾਰਾ। ਆ ਹੁਣ ਇਹਦੇ ਨਾਲ ਉਹ ਕਰਕੇ ਇਹ ਮਾਰ ਕੇ ਨਾ ਸਾਈਡਾਂ ਨਹੀਂ ਧੋਣੀਆਂ। ਪਹਿਲਾਂ ਮੇਰਾ ਇਰਾਦਾ ਤਾਂ ਤੋਂ ਜਿਹੜਾ ਹੁੱਡ ਜਿਹਾ ਨੀ ਉਹ ਧੋਣੇ ਆ, ਕਿਉਂਕਿ ਹੁੱਡ ਖੋਲ ਕੇ ਤੇ ਉੱਥੇ ਪੈਰ ਤੇ ਧਰ ਕੇ ਨਾ ਖੜਨਾ ਪਊਗਾ ਯਾਰ। ਪ੍ਰੈਸ਼ਰ ਬਹੁਤ ਜ਼ਿਆਦਾ ਹੋਇਆ ਇਹਦਾ। ਇੱਕ ਕੀ ਆ ਨਾ, ਇੱਕ ਹੀ ਚੱਲਦਾ, ਜੇ ਦੋਨੇ ਇੱਕੋ ਟਾਈਮ ਤੇ ਚੱਲਦੇ ਆ ਹਨਾ, ਜੇ ਮਗਰਲਾ ਖਰਾਬ ਹੋ ਗਿਆ ਫੇਰ ਵੀ ਪ੍ਰੈਸ਼ਰ ਘੱਟ ਜਾਂਦਾ ਹੁੰਦਾ।
ਇਹ ਨਾ ਹੁੱਡ ਖੋਲ ਕੇ ਤਾਂ ਖੜਨਾ ਪਊਗਾ, ਤੇ ਮੈਂ ਹੈ ਨਾ ਪਹਿਲਾਂ ਆ ਮਾਰ ਦਈਏ ਆਪਣਾ ਯੰਤਰ, ਜਾਦੂਈ ਯੰਤਰ ਹੈ ਇਹ, ਜਾਦੂਈ ਯੰਤਰ। ਫਿਰ ਉੱਥੇ ਤਾਂ ਖੜ ਜਾਂਦੇ ਆ ਸ਼ੀਸ਼ਾ ਨਾ, ਫਿਰ ਉਹ ਕਰਦੇ ਆ। ਬਹੁਤ ਇੰਨੀਆਂ ਕੁ ਲੈ ਤੇ ਮਾਰ ਹੀ ਦਿੰਦੇ ਆ, ਨਾਲੇ ਉਦੋਂ ਨੂੰ ਆਠਰ ਜੂਗਾ ਇਹ ਵੀ ਵਧੀਆ ਮੱਛਰ ਮੁੱਛਰ ਜਾ। ਹਾਂ ਨੇ ਮੈਂ ਨਾ ਉਦੋਂ ਗਲਤੀ ਕਰ ਗਿਆ, ਆਉਣ ਲੱਗਿਆ ਨਾ ਟਿਮ ਤੋਂ ਕੌਫੀ ਨਾ ਲਿਆ ਫੜ ਕੇ, ਕਿਉਂਕਿ ਟਾਈਮ ਕਾਫੀ ਲੱਗ ਜਾਣਾ ਇੱਥੇ। ਹੁਣ ਕੌਫੀ ਨਹੀਂ ਤਾਂ ਪਾਣੀ ਪੀ ਲੈਂਦੇ ਆ। ਪਾਣੀ ਨਾ ਫਰਿੱਜ 'ਚ ਪਿਆ ਸੀ ਬਈ, ਇੰਨਾ ਨਜ਼ਾਰਾ ਆਇਆ, ਠੰਡਾ ਠੰਡਾ ਪਾਣੀ ਆ। ਨਾ ਹੁਣ ਤਾਂ ਖੜਨਾ ਪਊਗਾ। ਵਾਹਿਗੁਰੂ ਸਤਨਾਮ। ਪਹਿਲਾਂ ਇੱਥੇ ਖੜ ਕੇ ਮਾਰ ਦਿੰਨੇ ਆ, ਮੁੜ ਕੇ ਲੋੜ ਪਈ ਤਾਂ ਹੋਰ ਤਾਂ ਹੋ ਜਾਂਗੇ, ਕਿਉਂਕਿ ਨਾ ਬਾਈ ਆ ਮੱਛਰ ਜਾ ਹੋਰ ਥੱਲੇ ਧੋ ਕੇ ਲੈ ਜਾਈਏ ਤੇ ਬੜਾ ਅਜੀਬ ਜਿਹਾ ਲੱਗਦਾ, ਨਹੀਂ ਕੱਲਾ ਮੱਥੇ ਮੱਥੇ ਤੇ। ਇਹ ਸਾਰਾ ਮੱਛਰ ਬਿੱਠਾਂ ਸਾਰਾ ਮਾਲ ਪੱਤਾ ਇੱਥੇ ਹੀ ਪਿਆ। ਤੇਰੇ ਤੇ ਹੀ ਮਾਰ ਦਗੇ ਮੱਛਰ ਬਾਦਸ਼ਾਹ।
ਇੱਕ ਵਾਰੀ ਨਾ ਤਾਂ ਛੱਡ ਦਈਏ ਵੀ ਉੱਥੋਂ ਆਪੇ ਸੋਪ ਜੀ ਤੁਰਿਆ ਆਊ, ਫਿਰ ਜੇ ਤਾਂ ਖੜ ਗਏ ਉਧਰੋਂ ਔਖੀ ਹੋ ਜੂ ਮਾਰਨੀ ਸੋਪ। ਨਾਲੇ ਆ ਸ਼ੀਸ਼ੇ ਦੀ ਬਣ ਜੂ ਗੱਲ। ਇਹ ਵੀ ਕਰਮ ਵਾਲਾ ਹੈ ਤਾਂ ਪਵਾਉਣ ਵਾਲਾ ਹੀ ਆ, ਕਾਫੀ ਥਾਵਾਂ ਤੋਂ ਤੜਕਿਆ ਪਿਆ। ਹੁਣ ਚੱਲ ਗਏ ਤਾਹਾਂ। ਇਹ ਵਾਹਿਗੁਰੂ ਵਾਹਿਗੁਰੂ। ਆਹ ਕੰਨੀ ਤੇ ਵੱਜਿਆ, ਬੁਰਸ਼ ਹੀ ਟੁੱਟ ਗਿਆ ਮੂਹਰੋਂ ਮਾੜਾ ਜਿਹਾ, ਤਾਂ ਤੋਂ ਟੁੱਟਿਆ ਖੈਰ। ਨਾਲੇ ਨਾ ਜਮਾ ਕੋਲੇ ਖੜਾ ਇਹਦੇ, ਇਹ ਮੱਛਰ ਜੇ ਨਾ ਜਿਹੜਾ ਦਾਗ ਜਿਹਾ ਥੱਲਿਓਂ ਮੰਨ ਲਓ ਹਾੜ ਆਵੇ, ਉਹ ਹਜੇ ਵੀ ਨਹੀਂ ਲਹਿ ਰਹੇ, ਇੰਨਾ ਮਲਤਾ ਇਹ। ਇੰਨੀ ਮਿਹਨਤ ਕਰਨੀ ਪੈਂਦੀ ਆ ਆਪਦੀ ਮਸ਼ੀਨਰੀ ਨੂੰ ਸਾਫ ਸੁਥਰਾ ਰੱਖਣ ਵਾਸਤੇ। ਅਗਲਾ ਕਹਿ ਹੀ ਦਿੰਦਾ ਧੋਤਾ ਬਾਹਲਾ ਧੋਣਾ, ਕਈ ਕਹਿਣਗੇ ਨਾ ਐਵੇਂ ਹੀ ਧੋਈ ਜਾਂਦਾ। ਹੁਣ ਤੁਸੀਂ ਦੱਸੋ ਨਾ ਧੋਤਾ ਹੋਵੇ, ਮੱਛਰ ਨਾਲ ਇਹਦਾ ਬੁਰਾ ਹਾਲ ਹੀ ਹੋਈ ਜਾਣਾ ਹੋਰ ਦਿਨੋਂ ਦਿਨ, ਇਹ ਕਿਹੜਾ ਸਾਫ ਹੋਣਾ। ਨਾਲੇ ਯਾਰ ਤੁਹਾਡੀ ਕਮਾਈ ਆ, ਘਰ ਚੱਲਦਾ ਇਹਦੇ ਨਾਲ। ਬਾਕੀ ਹਰ ਵਕਤ ਭਾਈ ਇਹਦੇ 'ਚ ਰਹਿਣਾ, ਇੰਨਾ ਟਾਈਮ ਤਾਂ ਘਰੇ ਨਹੀਂ ਰਹਿੰਦੇ। ਛੇ ਦਿਨ ਤੁਸੀਂ ਹਿਸਾਬ ਲਾ ਲਓ ਕੰਮ ਤੇ ਹੁੰਦਾ ਬੰਦਾ ਮੇਰੇ ਵਰਗਾ, ਤੇ ਇੱਕ ਦੋ ਦਿਨ ਵੱਧ ਤੋਂ ਵੱਧ ਘਰੇ ਹੁੰਦਾ। ਤੇ ਘਰ ਵੀ ਤਾਂ ਆਪਾਂ ਸਾਫ ਸੁਥਰਾ ਰੱਖਦੇ ਹੀ ਆ, ਨਾ ਸਾਫ ਹੋਵੇ ਬੁੜੀਆਂ ਨੂੰ ਉਹਦੀ ਕਹਿਣ ਲੱਗ ਜਾਂਦੇ ਉਹ ਇੱਥੇ ਆ ਖਿਲਰਿਆ ਪਿਆ, ਇੱਥੇ ਆ ਵੀ ਕਹੋਗੇ। ਕਹਿੰਦਾ ਕਈ ਬੰਦਿਆਂ ਦੇ ਨਾ ਦੇਖਣ ਵਾਲੀ ਹੁੰਦੀ ਆ ਬਈ ਟੌਰ ਕੱਢੀ ਵੀ ਆਪਦੀ, ਤੇ ਟਰੱਕ ਦਾ ਉਹਨਾਂ ਨੇ ਕੀਤਾ ਹੋਇਆ ਹੁੰਦਾ ਬੁਰਾ ਹਾਲ। ਜਦੋਂ ਆਪਾਂ ਆਪਦੀ ਟੌਰ ਕੱਢ ਸਕਦੇ ਆ ਯਾਰ, ਇਹਦੀ ਕਾਹਤੋਂ ਨਹੀਂ? ਫਿਰ ਵੀ ਉਹੀ ਗੱਲ, ਘਰ ਚੱਲਦਾ।
ਚੱਲ ਇੱਧਰ ਨੂੰ ਤਾਂ ਨਹੀਂ ਬਾਹਲਾ ਵਧਾ ਲਾਂਗੇ ਕੰਮ, ਇਹ ਤਾਂ ਬਾਅਦ ਵਾਲਾ ਮੈਂ ਇਹਨੂੰ ਲੱਗ ਪਿਆ ਸੀ। ਆਉਂਦਾ ਨਾ ਸਾਰਾ ਕੁਝ ਥੱਲੇ। ਹੁਣ ਨਾ ਜਿਵੇਂ ਇੱਧਰ ਤਾਂ ਵਾਲਾ ਸਾਈਡ ਉੱਚੀ ਆ, ਆਪਣਾ ਉਹ ਹੈਗਾ ਨਾਰਮਲ ਡੰਡਾ, ਤੇ ਉਦੋਂ ਆਪਾਂ ਇਹਨਾਂ ਵਾਲਾ ਵੀ ਵਰਤ ਲਈਦਾ। ਅਸਲ 'ਚ ਨਾ ਮੇਰੇ ਦਿਮਾਗ 'ਚ ਨਹੀਂ ਆਇਆ ਪਹਿਲਾਂ, ਅੱਗੇ ਤਾਂ ਵਰਤ ਲਈਦਾ ਹੁੰਦਾ, ਉਹ ਤਾਂ ਵੀ ਆਪਾਂ ਇਹੀ ਵਰਤ ਸਕਦੇ ਸੀਗੇ ਜਿੱਥੇ ਉਹ ਜ਼ਿਆਦੇ ਮੱਛਰ ਜਿਹਾ ਸੀ, ਕਿਉਂਕਿ ਹਾਰਡ ਬਹੁਤ ਆ ਬਾਈ ਇਹ ਵਾਲਾ। ਇਹ ਥੋੜਾ ਜਿਹਾ ਇਹਦਾ ਚੱਕਰ ਕੀ ਚੱਲਦਾ ਨਾ, ਭਾਰਾ ਜ਼ਿਆਦੇ ਆ ਐ ਸੋਪ ਸਾਫ ਮਾਰਨ ਨੂੰ, ਕਿਉਂਕਿ ਇਹਦੇ ਨਾਲ ਪਾਈਪ ਲੱਗੀ ਹੁੰਦੀ ਆ, ਪਾਈਪ ਦੇ ਨਾ ਵਿੱਚ ਦੀ ਸੋਪ ਆਉਂਦੀ ਆ। ਜੇ ਆਪਾਂ ਉੱਧਰ ਚੇਂਜ ਕਰਕੇ ਜਿਵੇਂ ਪਾਣੀ ਚਲਾਉਣੇ ਆ ਹਨਾ, ਉਹ ਪਾਈਪ ਦੇ ਵਿੱਚ ਦੀ ਆਉਂਦੀ ਕਰਕੇ ਫਿਰ ਉਹ ਨਾਲ ਜੁੜੀ ਵੀ ਹੁੰਦੀ ਇਹਨਾਂ ਨੇ। ਮੈਨੂੰ ਲੱਗਦਾ ਇੱਕ ਵਾਰੀ ਜੀ ਆਪਣਾ ਇਹ ਤੇ ਡੰਗਾ ਲੈ ਜੂਗਾ ਯਾਰ, ਕਿਉਂਕਿ ਪਹਿਲਾਂ ਹੀ ਵੱਜ ਗਿਆ ਸੀ ਨਾ ਥੋੜਾ ਜਿਹਾ ਉਧਰੋਂ। ਨਾਲੇ ਕੀ ਹੈ, ਇਸ ਤੋਂ ਬਾਅਦ ਆਪਾਂ ਇੱਥੇ ਆਪਦੀ ਰੇਨਐਕਸ ਵਗੈਰਾ ਵੱਜ ਜੂ, ਸ਼ੀਸ਼ੇ ਸ਼ੂਸ਼ੇ ਸਾਫ਼ ਹੋ ਗਿਆ। ਉਹ ਮਾਰ ਕੇ ਦੇਖਣੀ ਸੀ ਹਨਾ, ਜਿਹੜੀ ਆਪਾਂ ਨੂੰ ਅੱਦੇ ਉਹਨੇ ਗੋਰੀ ਨੇ ਦਿੱਤੀ ਆ ਨਾਲ ਗਿਫਟ, ਉਹ ਵਾਲੀ। ਜਾਂ ਹਜੇ ਕਿਹੜਾ ਆਪਾਂ ਮਾਰਨੀ ਆ, ਜੇ ਉਹ ਘਰੋਂ ਲਿਆਏ ਨਾ ਚੱਕ ਕੇ ਸਮਾਨ, ਉਦੋਂ ਲਿਆਵਾਂਗੇ ਨਾਲ ਉਹ ਵਾਲੀ। ਚੈੱਕ ਤਾਂ ਕਰਕੇ। ਦੂਜੀ ਤਾਂ ਬਹੁਤ ਕਾਮਯਾਬ ਆ ਬਾਈ, ਬੱਗ ਵਾਲੀ ਤਾਂ। ਕਿਉਂਕਿ ਨਾ ਇੱਥੇ ਵੱਡਾ ਬੁਰਸ਼ ਨਹੀਂ ਨਾ ਪੈਂਦਾ ਸੰਨ ਚ। ਕੇਰਾਂ ਇੱਕ ਡਾਲਰ ਪਾ ਦਿੰਨੇ ਆ, ਜੇ ਲੱਗਿਆ ਤਾਂ ਹੋਰ ਪਾ ਲਾਂਗੇ। ਜਾਂ ਬਾਰੀ ਚ ਮਾਰ ਗਏ ਨਾ ਭੁੱਲ ਜਗੇ।
ਲੱਗਦਾ ਮੈਨੂੰ ਪੌਣਾ ਫੁੱਟ ਹੋ ਗਿਆ ਬਈ। ਆ ਕੇਰਾਂ ਮੋਟਾ ਮੋਟਾ ਪਾਣੀ ਵੱਜ ਜੇ, ਫਿਰ ਸਾਰੇ ਤੇ ਇਕੱਠੇ ਤੇ ਹੀ ਮਾਰ ਦਾਂਗੇ ਇੱਕ ਵਾਰੀ ਚ। ਲੈ ਵੀ ਡਨ ਹੋ ਗਿਆ ਮੰਨ ਲਓ, ਤੇ ਆਪਣੀ ਵੀ ਫੁੱਲ ਤਸੱਲੀ ਹੋ ਗਈ ਆ। ਟਾਈਮ ਬਹੁਤ ਲੱਗ ਗਿਆ। ਹੁਣ ਹੋਰ ਦੱਸਦਾ, ਇਹਦਾ ਨਾ ਪਾਣੀ ਦਾ ਪ੍ਰੈਸ਼ਰ ਇੰਨਾ ਕੁ ਜ਼ਿਆਦਾ ਹੁੰਦਾ। ਤੇ ਆਹ ਦੇਖਿਓ ਪਾਣੀ, ਮੈਂ ਇੱਕ ਲੱਤ ਤੇ ਨਾ ਗਰੀਸ ਲੱਗ ਗਿਆ ਸੀ, ਮੈਂ ਸਾਫ਼ ਕਰਨ ਲੱਗਿਆ ਨਾ, ਪਾਣੀ ਇੱਧਰ ਨੂੰ ਹੋ ਗਿਆ। ਬਾਹਲਾ ਭੈੜਾ ਕੰਮ ਆ। ਸਾਰੇ ਤੇ ਆਪਾਂ ਕੇਰਾਂ ਉਹ ਕਰਕੇ ਆ ਨਾ ਸ਼ੈਂਪੂ ਸ਼ੈਂਪੂ, ਇਹਨੂੰ ਬਾਅਦ ਚ ਵੈਕਸ ਮਾਰਤੀ ਸੀ। ਆ ਇੱਥੇ ਹੁੰਦਾ ਆ ਸੀ, ਆ ਵੈਕਸ ਆ ਗਈ, ਇਹ ਮਾਰ ਕੇ ਦੁਬਾਰੇ ਉੱਤੋਂ ਦੀ ਪਾਣੀ ਮਾਰ ਦੋ। ਸਾਰੇ ਦੇ ਉੱਤੋਂ ਦੀ ਗੇੜਾ ਕੱਢ ਦਿੰਦੇ ਆ। ਉਦਿਆਂ ਵਾਲਾ ਪਿਆ, ਕੱਢ ਕੇ ਸਿੱਟਤਾ ਆਪਾਂ। ਤੇਰਾ ਦਾ ਉਹਦੇ ਕਹਿਣ ਵਾਂਗੂ ਸਾਰਾ ਜ਼ੋਰ ਲੱਗ ਗਿਆ, ਟਾਈਮ ਵੀ ਬਹੁਤ ਲੱਗਿਆ ਬਾਈ ਧੋਣ ਤੇ ਨਾ। ਬਾਂਦਰੋਂ ਆਹ ਖਲਾਇਆ ਕਿ ਡੋਰ ਡਨ, ਚੱਲੀਏ। ਹਜੇ ਦਿਨ ਹੀ ਖੜਾ ਗਾ, ਊਂ ਤਾਂ ਟਾਈਮ ਬਹੁਤ ਹੋ ਗਿਆ। ਇੱਥੇ ਨਾ ਕੋਈ ਲਾਉਣੇ ਆ ਯਾਰ, ਜਿਹੜੀ ਸੱਟ ਵੱਜੀ ਆ। ਪਾਣੀ ਤਾਂ ਨਹੀਂ ਮਾਰਨਾ ਸੱਚ। ਹਾਂ, ਮੈਂ ਵੀਹ ਡਾਲਰ ਲਿਆਇਆ ਸੀਗਾ, ਨਾਲੇ ਖੁੱਲਾ ਡੁੱਲਾ ਧੋਤਾ ਗਾ ਆਪਾਂ। ਤੇ ਆਹ ਦੇਖੋ ਪੰਜ ਵੱਜ ਗਏ, ਪੰਦਰਾਂ ਡਾਲਰ ਲੱਗਿਆ ਪੂਰਾ ਖੁੱਲਾ ਡੁੱਲਾ ਧੋਣ ਚ, ਪੰਜ ਡਾਲਰ ਬਚੇ ਆ ਇੰਨੇ ਚੋਂ, ਹਿਸਾਬ ਲਾ ਲਓ। ਮੈਂ ਉਧਰੋਂ ਡੋਰ ਡਾਰ ਖਲਾਇਆ, ਅੱਗੇ ਜਾ ਕੇ ਆਪਾਂ ਫਿਰ ਤੁਰਦੇ ਆ। ਆਹ ਦੇਖੋ ਇੱਕ ਇੱਧਰ, ਇੱਧਰ ਵੀ ਹਜੇ ਇੱਕ ਹੀ ਖੜਾ ਹੈਗਾ। ਨਹੀਂ, ਇੱਧਰ ਵੀ ਇੱਕ ਲੱਗ ਜਾਣਾ ਸੀ ਮਗਰ। ਆਹ ਕਾਰ ਵਾਸ਼ ਆ ਇੱਧਰ, ਇੱਕ, ਦੋ, ਤਿੰਨ, ਚਾਰ, ਪੰਜ ਕਾਰਾਂ ਲੱਗਦੀਆਂ ਇੱਥੇ। ਤੇ ਆਹ ਹੈਗਾ ਇਹਨਾਂ ਦਾ ਇੱਧਰ। ਆਹਾ ਹਾ, ਨੌ ਵੱਜ ਗਏ ਹੈਗੇ। ਚੱਲ ਬਾਈ ਦਾ ਧੰਨਵਾਦ, ਪੱਟੀ ਕਰਤੀ ਆ ਉਹਨੇ, ਇੰਨਾ ਸਾਰਾ ਥਾਂ ਛਿੱਲਿਆ ਗਿਆ।
ਇਹ ਹੈਗਾ ਬਾਹਰ ਦਾ ਸੀਨ ਕਹਿੰਦੇ। ਇੱਧਰ ਖੜਾ ਆਪਣਾ ਝੋਟਾ। ਬਸ ਚੱਲ ਗਏ, ਇਹਨੂੰ ਉੱਥੇ ਜਾੜ ਚ ਲਾ ਦਈਏ, ਫੇਰ ਚੱਲਦੇ ਆਂ ਆਪਾਂ ਘਰਾਂ ਨੂੰ। ਨੌ ਵੱਜ ਗਿਆ, ਤੁਸੀਂ ਹਿਸਾਬ ਲਾ ਲਓ, ਮਤਲਬ ਦੋ ਘੰਟਿਆਂ ਵਾਂਗੂ ਲੱਗ ਗਏ ਇੱਥੇ ਇੱਥੇ ਹੀ। ਸ਼ੌਂਕ ਨਾਲ ਕਹਿੰਦੇ ਵੀ ਫਿਰ ਸ਼ੌਂਕ ਨਾਲ ਤਾਂ ਟਾਈਮ ਤਾਂ ਲੱਗਦਾ ਹੀ ਲੱਗਦਾ। ਸੌਕਸ ਵੀ ਗਿੱਲੀਆਂ। ਲੈ ਵੀ ਆਪਣੀ ਰਾਈਡ ਆ ਗਈ ਆ ਮਿੱਤਰੋ। ਸੁੱਚ ਕੱਟ ਦੀ ਉਹਦੇ ਵਾਂਗੂ ਭੁੱਲ ਨਾ ਜਾਈਏ। ਠੀਕ ਆ ਜੀ, ਮੈਂ ਚੱਲਦਾ ਹੁਣ ਘਰ ਨੂੰ, ਤੇ ਕਰੋ ਸਪੋਰਟ ਸਾਰੇ ਜਣੇ ਦੱਬ ਕੇ, ਚੈਨਲ ਕਰ ਲਿਆ ਕਰੋ ਸਬਸਕ੍ਰਾਈਬ ਆਪਣਾ YouTube ਤੇ, ਤੇ ਨਾਲੇ ਕਰ ਲਓ Facebook ਤੇ ਫੋਲੋ। ਠੀਕ ਆ, ਮਿਲਦੇ ਆ ਫੇਰ। ਕਰਾਂ ਜੱਗਾ ਨਾ ਭਾਜੇ, ਸਮਾਨ ਸਮੂਨ ਲੈ ਜਾਈਏ।